ਇਹਨਾਂ ਤੋਂ ਆਪਾਂ ਕੱਲੀ ਕੱਲੀ ਟਰਾਲੀ ਆ ਜਿਹੜੀ, ਕੱਲੇ ਕੱਲੇ ਤੰਬੂ ਚੋਂ ਆਪਾਂ ਜਿੰਨੇ ਵੀ ਆਪਣੇ ਕੋਲੇ ਬਰਤਨ ਨੇ, ਆਪਣੇ ਲੋੜੀਂਦਾ ਜਿੰਨਾ ਆਪਾਂ ਨੂੰ ਦੁੱਧ ਆ ਉਹਨਾਂ ਆਪਾਂ ਉਹਨਾਂ ਵੀਰਾਂ ਤੋਂ ਦੁੱਧ ਲੈ ਕੇ ਆਪਣੇ ਕੋਲੇ ਰੱਖਣਾ। ਤੇ ਖਾਸ ਬੇਨਤੀ ਆ ਸਾਡੀ ਨਾਕਿਆਂ ਵਾਲੇ ਵੀਰਾਂ ਨੂੰ, ਜਿਹੜੇ ਜਿਹੜੇ ਆਪਣੇ ਵੀਰ ਨਾਕਿਆਂ ਤੇ ਬੈਠੇ ਆ, ਆਪਾਂ ਆਪਣੇ ਕੋਲੇ ਜੋ ਵੀ ਬਰਤਨ, ਵੱਡੇ ਬਰਤਨ, ਕਿਉਂਕਿ ਆਪਾਂ ਨੂੰ ਪਤਾ ਕਿ ਨਾਕਿਆਂ ਤੇ ਆਪਾਂ ਨੂੰ ਦੁੱਧ ਦੀ ਲਾਗਤ ਜਿਹੜੀ ਉਹ ਜ਼ਿਆਦਾ ਰਹਿੰਦੀ ਹੈ, ਇਸ ਕਰਕੇ ਆਪਾਂ ਵੱਡਿਆਂ ਬਰਤਨਾਂ ਦੇ ਵਿੱਚ ਆਪਾਂ ਦੁੱਧ ਇੱਥੇ ਰੱਖਣਾ ਲੈ ਕੇ, ਕਿਉਂਕਿ ਆਪਾਂ ਨੂੰ ਫੇਰ ਇਹ ਨਾ ਹੋਵੇ ਕਿ ਆਪਣੇ ਦੁੱਧ ਹੋਵੇ ਨਾ ਤੇ ਆਪਾਂ ਆਪਣੇ ਨਾਕੇ ਛੱਡ ਕੇ ਦੁੱਧ ਲੈਣ ਜਾਈਏ। ਇਸ ਕਰਕੇ ਆਪਾਂ ਵੱਡਿਆਂ ਬਰਤਨਾਂ ਦੇ ਵਿੱਚ ਦੁੱਧ ਰੱਖੀਏ ਤਾਂ ਕਿ ਆਪਾਂ ਨੂੰ ਨਾਕੇ ਛੱਡ ਕੇ ਜਾਣ ਦੀ ਲੋੜ ਨਾ ਪਵੇ। ਇਸ ਕਰਕੇ ਬਹੁਤ ਬਹੁਤ ਧੰਨਵਾਦੀ ਹਾਂ ਵੀਰਾਂ ਦੇ, ਪੰਜਾਬ ਦੋਧੀ ਡੇਅਰੀ ਯੂਨੀਅਨ ਵਾਲਿਆਂ ਦੇ, ਜਿਨ੍ਹਾਂ ਨੇ ਇਸ ਮੋਰਚੇ ਦੀ ਚੜ੍ਹਦੀ ਕਲਾ ਨੂੰ ਦੇਖਦਿਆਂ ਆਪਣੇ ਇਸ ਮੋਰਚੇ ਦੇ ਵਿੱਚ ਪੱਚੀ ਕੁਆਂਟਲ ਦੁੱਧ ਲੈ ਕੇ ਹਾਜ਼ਰ ਹੋਏ ਨੇ ਵੀਰ। ਇਸ ਕਰਕੇ ਕੱਲੀ ਕੱਲੀ ਟਰਾਲੀ, ਕੱਲੇ ਕੱਲੇ ਤੰਬੂ ਚੋਂ ਤੇ ਕੱਲੇ ਕੱਲੇ ਨਾਕੇ ਤੇ ਆਪਣੇ ਬਰਤਨ ਆਪਣੇ ਲੋੜ ਦੇ ਅਨੁਸਾਰ ਆਪਾਂ ਦੁੱਧ ਜ਼ਰੂਰ ਲੈਣਾ ਵੀਰਾਂ ਤੋਂ। ਬਹੁਤ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ ਵੀਰ। ਧੰਨਵਾਦ ਜੀ।